ਅੱਜ ਪੰਜਾਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਆਏ ਲੁਧਿਆਣੇ ਦੇ ਵਿੱਚ ਵਿਖੇ ਚੋਣ ਪ੍ਰਚਾਰ ਕਰਨ ਲਈ ਇਲੈਕਸ਼ਨ ਹੈ ਲੁਧਿਆਣੇ ਪੱਛਮੀ ਦੀ ਬਾਈਪੋਲ ਹੈ ਹਰ ਪਾਰਟੀ ਨੂੰ ਹੱਕ ਹੈ ਆ ਕੇ ਪ੍ਰਚਾਰ ਕਰਨ ਦਾ ਪਰ ਅੱਜ ਬੜਾ ਦੁੱਖ ਹੋਇਆ ਕਿ ਪੰਜਾਬ ਚ ਆ ਕੇ ਲੁਧਿਆਣੇ ਚ ਆ ਕੇ ਸਾਡਾ ਪਾਣੀ ਪੀ ਕੇ ਸਾਨੂੰ ਉਮੀਦ ਸੀ ਕਿ ਉਹ ਪੰਜਾਬ ਦੇ ਨਾਲ ਅੱਜ ਜਿਹੜਾ ਹੈ ਪੰਜਾਬ ਦੇ ਨਾਲ ਐਦਾਂ ਦਾ ਧੋਖਾ ਨਹੀਂ ਕਰਨਗੇ ਅੱਜ ਇੱਥੇ ਆ ਕੇ ਹਿੰਮਤ ਦੇਖੋ ਤੁਸੀਂ ਪੰਜਾਬ ਜਾ ਕੇ ਲੁਧਿਆਣਾ ਜਾ ਕੇ ਉਹ ਸਰਿਆਂ ਕਹਿੰਦੇ ਆ ਕਿ ਹਾਂ ਜੋ BBMP ਨੇ ਕਿਹਾ ਉਹ ਬਿਲਕੁਲ ਸਹੀ ਹੈ ਇਸ ਦਾ ਮਤਲਬ ਸਾਫ਼ ਹੈ ਇਹ ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਹੋਈ ਜਿਸ ਤਰੀਕੇ ਨਾਲ ਅੱਧੀ ਰਾਤੀ ਜਦੋਂ ਭਾਰਤ ਦੇ ਪਾਕਿਸਤਾਨ ਦੇ ਵਿੱਚ ਜੰਗ ਲੱਗੀ ਹੋਈ ਸੀ ਬਲੈਕਆਊਟ ਸੀਗਾ ਡਰੋਨ ਆ ਰਹੇ ਸੀ ਰਾਕਟ ਆ ਰਹੇ ਸੀਗੇ ਉਸ ਵੇਲੇ ਪੰਜਾਬ ਦੇ ਪਾਣੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਗਿਆ ਕਦੀ ਚੇਅਰਮੈਨ ਭੇਜਤਾ ਕਦੀ ਅਫਸਰ ਭੇਜਦੇ ਅੱਧੀ ਰਾਤੀ ਸਵੇਰੇ 3 ਵਜੇ 4 ਵਜੇ ਅਸੀਂ ਉਹ ਲੜਾਈ ਲੜੀ ਤੇ ਅੱਜ ਸਾਨੂੰ ਸਾਫ਼ ਹੋ ਗਿਆ ਇੱਥੋਂ ਜੋ ਸਟੇਟਮੈਂਟ ਅੱਜ ਨਾਇਬ ਸੈਣੀ ਜੀ ਨੇ ਦਿੱਤੀ ਹੈ ਇਸ ਸਾਰੀ ਚੋਰੀ ਦੇ ਉਸ ਸਾਰੇ ਚੀਜ਼ ਦੇ ਬੀਬੀਐਮਪੀ ਨੂੰ ਕਿਸ ਤਰੀਕੇ ਨਾਲ ਉਸ ਦਾ ਦੁਰਪਯੋਗ ਕੀਤਾ ਗਿਆ ਕਿਸ ਤਰੀਕੇ ਨਾਲ ਉਹਨਾਂ ਦੇ ਅਫਸਰਾਂ ਦਾ ਦੁਰਪਯੋਗ ਕੀਤਾ ਗਿਆ ਇਸ ਦਾ ਮਾਸਟਰਮਾਈਂਡ ਨਾਇਬ ਸੈਣੀ ਸੀ ਸਾਨੂੰ ਮੈਂ ਹੈਰਾਨ ਹੈ ਕਿ ਤੁਸੀਂ ਸਾਡੇ ਸਾਡੇ ਪੰਜਾਬ ਚ ਆ ਕੇ ਫਿਰ ਤੁਸੀਂ ਗੱਲ ਕਰਦੇ ਹੋ ਕਿ ਅੱਛਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਹਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆਸੀਂ ਤੁਹਾਨੂੰ ਪੀਣ ਵਾਸਤੇ ਪਾਣੀ ਦਿੱਤਾ ਪਰ ਉਸ ਦੇ ਬਾਵਜੂਦ ਬਿਨਾਂ ਕਿਸੇ ਲੋੜ ਦੇ ਨਾ ਤਾਂ ਉਹ ਖੇਤੀ ਵਾਸਤੇ ਨਾ ਪਸ਼ੂਆਂ ਵਾਸਤੇ ਨਾ ਪੀਣ ਵਾਲੇ ਪਾਣੀ ਦੀ ਕੋਈ ਕਮੀ ਨਹੀਂ ਸੀ ਪਰ ਤੁਸੀਂ ਸਿਰਫ ਜਿਵੇਂ ਮੁਗਲਾਂ ਨੇ ਪੰਜਾਬ ਦੇ ਨਾਲ ਕੀਤਾ ਸੀ ਜਿਵੇਂ ਮੁਗਲਾਂ ਨੇ ਸਾਡੀ ਧਰਤੀ ਨਾਲ ਕੀਤਾ ਸੀ ਤੁਸੀਂ ਉਹ ਕੰਮ ਕੀਤਾ ਮੁਗਲਾਂ ਮੰਗ ਜਿਹੜਾ ਸਾਡੇ ਦਾਕਾ ਮਾਰਿਆ ਲੈ ਸਹਣੀ ਜੀ ਤੁਸੀਂ ਵਜ਼ੀਰ ਖਾਨ ਤੋਂ ਘਟ ਨਹੀਂ ਹੋ ਤੁਸੀਂ ਅੱਜ ਆ ਕੇ ਇਹ ਕਹੋਗੇ ਅੱਜ ਅਸੀਂ ਅੱਜ ਵੀ ਰੋਜ਼ ਪੀਣਾ ਲਾਂਦੇ ਹਾਂ ਦੱਸੋ ਕਿੰਨੇ ਪੀਣ ਵਾਲੇ ਕਿਹੜੇ ਪਿੰਡ ਤੁਹਾਡੇ ਪੀਣ ਵਾਲੇ ਨੇ ਅਸੀਂ ਜਾ ਕੇ ਉੱਥੇ ਛਬੀਲ ਲਾਵਾਂਗੇ ਭੇਜੋ ਆਪਣੇ ਪਿੰਡਾਂ ਦੇ ਵਿੱਚ ਕਿੱਥੇ ਪੀਣ ਵਾਲੇ ਪਾਣੀ ਦੀ ਕਮੀ ਹੈ ਅਸੀਂ ਜਾ ਕੇ ਛਬੀਲ ਲਾਵਾਂਗੇ ਪਰ ਪੰਜਾਬ ਦੇ ਪਾਣੀ ਦੇ ਡਾਕਾ ਤਾਂ ਨਾ ਮਾਰੋ ਕਿ ਇੰਨੀ ਬੇਸ਼ਰਮੀ ਤੁਸੀਂ ਆ ਕੇ ਕਹਿੰਦੇ ਕਿ ਹਾਂ ਹਾਂ ਬਿਲਕੁਲ ਸਹੀ ਹੈ ਬੀਬੀਐਮਪੀ ਦਾ ਸੰਵਿਧਾਨਿਕ ਤੁਸੀਂ ਬਾਬਾ ਸਾਹਿਬ ਨਾਲ ਮੀਟ ਕਰਦੇ ਸੰਵਿਧਾਨ ਦਾ ਜੀ ਇਹ ਜਿਹੜਾ ਇਹ ਦੁਰਉਪਯੋਗ ਕਰੋਗੇ ਤੁਸੀਂ ਉਹਨਾਂ ਜੋ ਉਹਨਾਂ ਦੇ ਵੱਲੋਂ ਇੰਨਾ ਮਹਾਨ ਜੋ ਸੰਵਿਧਾਨ ਬਣਾਇਆ ਗਿਆ ਹੈ ਤੁਸੀਂ ਇਹਦੇ ਰੁਪਿਓ ਕਰੂਗੇ ਤੁਸੀਂ ਸਾਡੇ ਗਰੀਬ ਮਾਨ ਦਾ ਕਿਸਾਨਾਂ ਦਾ ਪਾਣੀ ਖਾਉਂਗੇ ਅਸੀਂ ਆਪਣੇ ਪਿੰਡਾਂ 'ਚ ਪਾਣੀ ਦੀ ਲੜਾਈ ਲੜ ਰਹੇ ਆਂ ਅੱਜ ਪੰਜਾਬ ਦੇ ਵਿੱਚ ਇਰੀਗੇਸ਼ਨ ਸਿਸਟਮ ਜਿਹੜਾ ਬਿਲਕੁਲ ਸਹੀ ਹੋ ਰਿਹਾ ਤੇ ਮੈਂ ਮੈਨੂੰ ਇਸ ਗੱਲ ਦੇ ਉੱਤੇ ਜਿਹੜਾ ਹੈ ਕੜਾ ਵਿਰੋਧ ਹੈ ਮੇਰੀ ਇਹ ਜਿਹੜਾ ਹੈ ਕਿ ਜਿਸ ਤਰੀਕੇ ਨਾਲ ਅਜਨਾਬ ਸੈਣੀ ਨੇ ਆ ਕੇ ਪੰਜਾਬ ਦੇ ਵਿੱਚ ਲੁਭਿराने ਚਾਕੇ ਕਿ ਆਹ ਬੀਬੀਆਂ ਬੀੜੇ ਸਾਰੇ ਕੰਮ ਸਹੀ ਸੀ ਇਸ ਦਾ ਮਤਲਬ ਸਾਫ਼ ਹੈ ਕਿ ਉਹ ਸਾਰੇ ਡਿਜ਼ਾਈਨ ਤੇ ਮਾਸਟਰ ਮਾਈਂਡ ਸੈਣੀ ਸੀ ਤੇ ਨਾਲ ਉਹਨੀ ਗੱਲ ਕਹੀ ਗਈ ਅੱਛਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਬ੍ਰਿਸ਼ਟਾਚਾਰ ਹੈ ਵੀ ਤੁਸੀਂ ਗੱਲ ਕਰੋਗੇ ਬੀਜੇਪੀ ਜੋ ਖੁਦ ਇੱਕ ਵਾਸ਼ਿੰਗ ਮਸ਼ੀਨ ਹੈ ਤੁਸੀਂ ਦੇਸ਼ ਤੇ ਕੋਈ ਜਿੰਨੇ ਭ੍ਰਸ਼ਟ ਲੀਡਰ ਹੈ ਜਿਨ੍ਹਾਂ ਦੇ ਉੱਤੇ ਈਡੀ ਸੀਬੀਆਈ ਗ੍ਰੇਡ ਹੈ ਕੇਸ ਚੱਲਦੇ ਆ ਤੁਸੀਂ ਸਾਰੇ ਆਪਣੇ ਹੱਥ ਜੋਇਨ ਕਰਾ ਲੇ ਤੇ ਜਿਹੜੇ ਨਹੀਂ ਜੋਇਨ ਆਉਂਦੇ ਉਹਨੂੰ ਜੇਲਾ ਚ ਪਾ ਦਿੰਦੇ ਹੋ ਤੁਸੀਂ ਗੱਲ ਕਰੋਗੇ ਨਾਲ ਤੁਸੀਂ ਗੱਲ ਕੀਤੀ ਆਯੁਸ਼ਮਨ ਭਾਰਤ ਦੀ ਅੱਜ ਹਰਿਆਣਾ ਦਾ ਜਿਹੜਾ ਹੈਲਥ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਦੇਸ਼ ਦੇ ਵਿੱਚ ਸਭ ਤੋਂ ਮਾੜਾ ਹੈ ਤੁਹਾਡੇ ਜਿਹੜੇ ਜਿੱਥੇ ਗਰੀਬਾਂ ਨੂੰ ਇਲਾਜ ਨਹੀਂ ਮਿਲਦਾ ਉਹਨਾਂ ਨੂੰ ਪਹਿਲਾਂ ਦਿੱਲੀ ਜਾਣਾ ਪੈਂਦਾ ਸੀ ਉਹਨਾਂ ਦਿੱਲੀ ਚ ਵੀ ਤੁਸੀਂ ਬੇੜਾ ਕਰ ਕਰਤਾ ਪੰਜਾਬ ਦਾ ਜਲ ਇਨਫਰਾਸਟ੍ਰਕਚਰ ਸਾਡੇ ਆਮ ਆਦਮੀ ਕਲੀਨਿਕ ਸਾਡੇ ਹਸਪਤਾਲਾਂ ਨੂੰ ਜੋ ਸੁਧਾਦ ਰਿਹਾ ਤੇ ਹੁਣ ਜੋ ਮਾਨ ਸਾਹਿਬ ਨੇ ਜੋ ਇਨਾਮ ਕਿ ਤੈਜੂਰ ਹਰ ਇੱਕ ਪਰਿਵਾਰ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਇੱਕ ਰੈਵਲੂਸ਼ਨਰੀ ਕਦਮ ਹੈ ਪੰਜਾਬ ਦੇ ਸਿਹਤ ਕ੍ਰਾਂਤੀ ਦੇ ਵਿੱਚ ਅਸੀਂ ਤਾਂ ਕੰਮ ਕਰ ਰਹੇ ਹਾਂ ਪਰ ਅੱਜ ਇਸ ਤਰੀਕੇ ਨਾਲ ਤੁਸੀਂ ਆ ਕੇ ਮੈਨੂੰ ਉਮੀਦ ਸੀ ਸਾਨੂੰ ਸਾਰੇ ਪੰਜਾਬੀਆਂ ਨੂੰ ਉਮੀਦ ਸੀ ਕਿ ਤੁਸੀਂ ਆ ਕੇ ਘੱਟੋ ਘੱਟ ਹੁਣ ਤਾਂ ਤੁਹਾਡੀ ਜਿਹੜੀ ਹੈ ਤੁਹਾਨੂੰ ਪਤਾ ਲੱਗੂਗਾ ਤੇ ਤੁਸੀਂ ਇਸ ਜੂਨ ਦੇ ਮਹੀਨੇ ਚਾਕੇ ਪੰਜਾਬ ਦੀ ਘਰਤੀ ਚਾਕੇ ਪੰਜਾਬ ਦੇ ਹੱਕ ਦੀ ਗੱਲ ਕਿੰਗੇ ਪਰ ਤੁਸੀਂ ਆਕੀ ਆਪਣੇ ਉਸੇ ਸਟੈਂਡ ਤੇ ਕੈਮਰੇ ਤੇ ਆ ਦੁਨੀਆ ਨੂੰ ਦੇਸ਼ ਦੁਨੀਆ ਨੂੰ ਦੱਸ ਸਕਦਾ ਕਿ ਤੁਸੀਂ ਉਸਾਰੇ ਡਿਜ਼ਾਈਨ ਦੇ ਜੋ ਪੰਜਾਬ ਦੇ ਪਾਣੀ ਇਹ ਚੋਰੀ ਦਾ ਡਿਜ਼ਾਈਨ ਸੀਗਾ ਉਸੇ ਉਸੇ ਬਾਰੇ